ਨਹੀਂ ਰਹਿ ਗਿਆ, ਮੈਂ ਨਹੀਂ ਕਹਿ ਰਹੀ, ਉੱਨੀ ਸੌ ਅਠਾਨਵੇਂ ਜਾਂ ਨੜਿਨਵੇਂ ਦੀ ਗੱਲ ਆ। ਉਸ ਟਾਈਮ ਨਾ ਪਿੰਡਾਂ ਦੇ ਵਿੱਚ ਨਾ ਪਹਿਰੇ ਲੱਗਦੇ ਹੁੰਦੇ ਸੀਗੇ ਅਤੇ ਸਾਡਾ ਘਰ ਨਾ ਪਿੰਡ 'ਚ ਖੇਤਾਂ 'ਚੋਂ ਬਾਹਰ ਬਾਹਰ ਆ ਜਾਂਦਾ, ਤਾਂ ਅਸੀਂ ਵੀ ਪੈ ਮੇਰੇ Daddy ਵੀ ਪਹਿਰਾ ਲਾਉਂਦੇ ਹੁੰਦੇ ਸੀਗੇ। ਅਤੇ ਉਦੋਂ ਲੋਕ ਕੋਠਿਆਂ 'ਤੇ ਪੈਂਦੇ ਹੁੰਦੇ, ਸਾਰੀ ਸਾਰੀ ਰਾਤ ਹਰੇਕ ਘਰ ਦੀ ਵਾਰੀ ਹੁੰਦੀ ਸੀ। ਅਤੇ ਪਿੰਡਾਂ ਵਿੱਚ ਨਾ ਰੌਸ਼ਨੀ ਵਧਾਉਣ ਲਈ, ਕਿਉਂਕਿ ਉਦੋਂ ਤਾਂ ਇੰਨੀਆਂ ਲਾਈਟਾਂ ਲੂਈਟਾਂ ਹੁੰਦੀਆਂ ਨਹੀਂ ਸੀ, ਅਤੇ ਰੌਸ਼ਨੀ ਵਧਾਉਣ ਦੇ ਲਈ ਘਰਾਂ 'ਚ ਨਾ ਬਲਬ ਲਗਾਏ ਗਏ ਸੀਗੇ। ਸੋ ਅਸੀਂ ਵੀ ਨਾ ਸਾਡਾ ਮਤਲਬ ਕਿ ਘਰ ਦੇ ਬਾਹਰ ਬਾ ਕਾਫੀ ਸਾਰੇ ਦਰੱਖਤ ਸੀਗੇ ਅਤੇ ਉਹਨਾਂ ਦਰੱਖਤਾਂ ਦੇ ਉੱਤੇ ਨਾ ਅਸੀਂ ਵੀ ਬਲਬ ਲਗਾਇਆ ਸੀ। ਉਹ ਜਿਹੜੇ ਬਲਬ ਦੀ ਤਾਰ ਸੀ ਨਾ, ਉਹ ਸਾਡੇ ਨਾ ਮੋਟਰ ਦੇ ਨਾਲ ਵੀ ਲੱਗਦੀ ਸੀ ਕਿ ਸੁਬਾਹ ਨਾ ਉਹ Daddy ਤਾਰ ਲਾ ਦਿੰਦੇ ਹੁੰਦੇ ਸੀਗੇ ਅਤੇ ਰਾਤ ਨੂੰ ਉਹ ਤਾਰ ਲਾ ਦਿੰਦੇ ਹੁੰਦੇ ਸੀ, ਜਿਹਦੇ ਨਾਲ ਕਿ ਬਲਬ ਦਾ ਰੌਸ਼ਨੀ ਹੁੰਦੀ ਸੀ ਅਤੇ ਦੂਰ ਤੱਕ ਨਾ ਦਿਖਾਈ ਦਿੰਦਾ ਹੁੰਦਾ ਸੀਗਾ ਕਿ ਕੋਈ ਆਉਂਦਾ ਤਾਂ ਨਹੀਂ ਗਾ। ਸੋ ਇਸੇ ਤਰ੍ਹਾਂ ਨਾ ਇੱਕ ਦਿਨ ਕੀ ਹੋਇਆ, Daddy ਨਾ ਲਾਈਕ ਸੁਬਾਹ ਸੁਬਾਹ ਅਸੀਂ ਸਕੂਲ ਚਲੇ ਗਏ ਅਤੇ Daddy ਮੇਰੇ ਨੇ ਨਾ ਵੀ ਪਰਾਲੀ ਵੱਢਣੀ ਸੀ ਅਤੇ ਦਿਹਾੜੀਆਂ ਦਾ ਪਤਾ ਕਰਦੇ ਫਿਰਦੇ ਸੀਗੇ। ਬੰਦਿਆਂ ਦਾ ਪਤਾ ਕਰਕੇ ਘਰੇ ਆਏ ਅਤੇ ਪਸ਼ੂਆਂ ਨੂੰ ਪਾਣੀ ਪਾਉਣ ਲਈ ਅਤੇ ਉਹਨਾਂ ਨੇ ਨਾ ਮੋਟਰ ਚਲਾਉਣੀ ਸੀ ਅਤੇ ਉਹਨਾਂ ਨੇ ਉਹ ਤਾਰ ਉਤਾਰੀ। ਉਹਨਾਂ ਨੇ ਥੱਲੋਂ ਇਕੱਲੀ ਸਵਿੱਚ ਬੰਦ ਕਰ ਲਈ ਅਤੇ ਇਹ ਨਹੀਂ ਦੇਖਿਆ ਕਿ ਲਾਈਕ ਉਹਦੀਆਂ ਤਾਰਾਂ ਨਹੀਂ ਕੱਢੀਆਂ। ਬਿਨਾਂ ਥੱਲੋਂ ਸਾਰਾ ਸਵਿੱਚ ਮਤਲਬ ਕਿ ਉਹਨੂੰ ਕਰੇ ਬਿਨਾਂ Daddy ਨੇ ਉਹਨੂੰ ਹੱਥ ਲਾਇਆ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਉਹ ਅਰਥ ਸੀ ਨਾ, ਉਹ Daddy ਨੂੰ ਮੇਰੇ ਨੂੰ ਲੱਗ ਗਿਆ। ਮੇਰੇ Daddy ਨੇ ਨਾ ਚੀਕਾਂ ਮਾਰੀਆਂ। ਮੇਰੀ ਮੰਮੀ ਚੌਂਕੇ ਦੇ ਵਿੱਚ ਕੰਮ ਕਰ ਰਹੀ ਸੀ ਅਤੇ ਮੇਰੀ ਮੰਮੀ ਨੇ Daddy ਨੂੰ ਜਿੱਦਾਂ ਹੀ ਹਾਏ ਨਿਕਲੀ ਨਾ, ਕਿਉਂਕਿ ਉਹ ਪਸ਼ੂਆਂ ਨੂੰ ਪਾਣੀ ਪਿਆ ਰਹੇ ਸੀ, ਕਿਉਂਕਿ ਉਹਨਾਂ ਨੇ ਦਿਨੇ ਬਾਅਦ 'ਚੋਂ ਕਿ ਸਾਰਾ ਕੰਮ ਕਰਨਾ ਸੀ, ਹੈ ਨਾ। ਅਤੇ ਮੰਮੀ ਨੇ ਨਾ Daddy ਦੀ ਜਿੱਦਾਂ ਹੀ ਹਾਏ ਸੁਣੀ ਨਾ, ਵੀ ਲੱਗਾ ਅਤੇ ਮੇਰੇ Daddy ਦਾ ਸਰੀਰ ਨਾ ਬਲਕਰਨ ਵਾਂਗੂ ਸੀਗਾ ਭਾਰਾ, ਅਤੇ ਮੰਮੀ ਨੂੰ ਲੱਗਾ ਕਿਤੇ ਪਸ਼ੂਆਂ ਥੱਲੇ ਡਿੱਗ ਪਿਆ। ਅਤੇ ਮੰਮੀ ਕਹਿੰਦੇ ਨਾ ਮੈਂ ਫਟਾਫਟ ਭੱਜੀ, ਜਦੋਂ ਦੇਖਿਆ Daddy ਨੂੰ ਕਰੰਟ ਲੱਗ ਗਿਆ। ਮੇਰੀ ਮੰਮੀ ਨੇ ਆਪਣੇ ਦੋਨਾਂ ਹੱਥਾਂ ਦੇ ਨਾਲ ਨਾ ਮੀਟਰ ਦੀਆਂ ਤਾਰਾਂ ਖਿੱਚਤੀਆਂ, ਮੀਟਰ ਪੱਟ ਦਿੱਤਾ। ਬਟ Daddy ਨੂੰ ਜਿਵੇਂ ਸਹਿਕਦੇ ਸੀਗੇ ਹਜੇ, ਉਹਨਾਂ ਨੂੰ ਉਹਨਾਂ ਨੇ ਤਾਰ ਦੇ ਨਾਲ ਉਤਾਰ ਲਿਆ। ਉਤਾਰਨ ਤੋਂ ਬਾਅਦ ਮੰਮੀ ਨੇ ਚੀਕਾਂ ਮਾਰੀਆਂ। ਮੇਰੇ ਦਾਦਾ ਜੀ ਉਦੋਂ ਜਿਉਂਦੇ ਹੁੰਦੇ ਸੀ, ਪਰ ਉਹ ਘਰੇ ਨਹੀਂ ਸੀਗੇ। ਆਂਢ ਗੁਆਂਢ ਇਕੱਠਾ ਕੀਤਾ, ਫਟਾਫਟ ਡਾਕਟਰ ਸੱਦਿਆ, ਹੈ ਨਾ। ਜਦ ਕਿ ਉਹ ਸਹਿਕਦੇ ਸੀ ਔਰ ਉਹਨਾਂ ਦੇ ਕੋਲ ਗੁਰਸ਼ਰਨ ਢਾਈਆਂ ਸਾਲਾਂ ਦਾ ਖੇਡਦਾ ਪਿਆ ਸੀ, ਬਲਕਰਨ ਸਾਲ ਦਾ, ਦੋਨੋਂ ਭਰਾ ਉਹਨਾਂ ਦੇ ਕੋਲ ਖੇਡਦੇ ਪਏ। ਅਤੇ ਮੈਂ ਇੱਕ ਗੱਲ ਜ਼ਰੂਰ ਦੱਸੂੰਗੀ, ਗੁਰਸ਼ਰਨ ਦੀ ਮੇਰੇ Daddy ਨਾਲ ਬਹੁਤ ਅਟੈਚਮੈਂਟ ਸੀ, Daddy ਬਿਨਾਂ ਸਾਹ ਨਹੀਂ ਲੈਂਦਾ ਹੁੰਦਾ ਸੀ, ਅਤੇ ਸੰਦੀਪ ਦੀ ਵੀ Daddy ਨਾਲ ਬਹੁਤ ਹੁੰਦਾ ਸੀ। ਪਰ ਹੋ ਸਕਦਾ ਸੰਦੀਪ ਨੂੰ ਵੀ ਇਹ ਚੀਜ਼ਾਂ ਹੁਣ ਯਾਦ ਨਹੀਂ ਰਹਿ ਗਈਆਂ, ਬਟ ਸਹਿਕਦੇ ਲਾਹੁਣ ਦੇ ਬਾਵਜੂਦ ਵੀ ਮੇਰੇ Daddy ਨੂੰ ਮੰਮੀ ਬਚਾ ਨਹੀਂ ਸਕਿਆ ਨਾ। ਮੰਮੀ ਵਿਚਾਰੇ ਤਾਂ ਪਾਗਲ ਹੀ ਹੋ ਗਏ ਸੀ। ਉਹ ਦਿਨ ਅੱਜ ਵੀ ਮੈਨੂੰ ਯਾਦ ਆ, ਮੇਰੀ ਮਾਂ ਦੀ ਕੀ ਦਸ਼ਾ, ਛੋਟੇ ਛੋਟੇ ਮੇਰੇ ਭੈਣ ਭਰਾ।
ਬਹੁਤ ਬੁਰਾ ਹੋਇਆ ਸੀ ਉਸ ਦਿਨ। ਸੋ ਫਿਰ ਕੀ ਕੀਤਾ, ਚਲੋ ਡਾਕਟਰ ਆਏ, ਸਭ ਕਿਹਾ, ਉਹਨਾਂ ਨੂੰ ਨਾ ਮਿੱਟੀ ਦੇ ਵਿੱਚ ਨਾ ਨੱਪ ਕੇ ਰੱਖਿਆ ਗਿਆ। ਕਹਿੰਦੇ ਕਿ ਇਹ ਮਤਲਬ ਕਿ ਇਹਦੇ ਨਾਲ ਵੀ ਉਹ ਠੀਕ ਹੋ ਜਾਂਦੇ ਆ, ਵੀ ਧਰਤੀ ਅਰਥ ਖਿੱਚ ਲੈਂਦੀ ਹੈ। ਫਿਰ ਮੇਰੇ ਪਰ ਨਹੀਂ, ਉਹ ਨਹੀਂ ਬਚ ਸਕੇ। ਚਲੋ ਸਮਾਂ ਬੀਤ ਗਿਆ। ਉਸ ਦਿਨ ਮੇਰੇ Daddy di Death ਹੁੰਦੀ ਆ। ਅਸੀਂ ਤਿੰਨੋਂ ਭੈਣਾਂ ਸਕੂਲੇ ਸੀ, ਸਾਨੂੰ ਸਕੂਲੋਂ ਲਿਆਂਦਾ ਗਿਆ। ਮੈਂ ਘਰ ਆਈ, ਮੈਨੂੰ ਅੱਜ ਵੀ ਯਾਦ ਆ, ਉਸ ਜਗ੍ਹਾ 'ਤੇ ਅੱਜ ਸਾਡਾ ਬਰਾਂਡਾ ਬਣਿਆ ਹੋਇਆ ਕਮਰਿਆਂ ਦੇ ਅੱਗੇ, ਮੇਰੇ Daddy ਨੂੰ ਉਸ ਜਗ੍ਹਾ 'ਤੇ ਨੱਪਿਆ ਗਿਆ ਸੀ। ਅਤੇ ਮੈਂ ਆ ਕੇ ਦੇਖਿਆ, ਮੇਰੇ ਘਰ ਇੰਨਾ ਇਕੱਠ ਹੀ ਇਕੱਠ ਸੀਗਾ। ਔਰ ਸਕੂਲੋਂ ਜਲਦੀ ਲਿਆਂਦਾ ਗਿਆ ਤਾਂ ਕਿਹਾ ਵੀ ਇਹਨਾਂ ਬੱਚਿਆਂ ਨੂੰ ਹੀ ਲੈ ਕੇ ਜਾਣਾ, ਸਕੂਲ 'ਚ ਬਹੁਤ ਬਣਦੀ ਸੀ। ਚਲੋ ਉਸ ਦਿਨ ਨਾ, ਉਸ ਟਾਈਮ ਸਾਡੇ ਘਰੇ ਨਾ ਇੱਕ ਕੁੱਤਾ ਹੁੰਦਾ ਸੀ, ਉਹਦਾ ਨਾਮ ਸੀ ਟੀਮ। Daddy ਨੇ ਨਾ ਬਾਹਰੋਂ ਫੜ ਕੇ ਪਾਲਿਆ ਹੋਇਆ ਸੀ। ਉਹਨੇ ਵੀ ਰੋਟੀ ਨਹੀਂ ਖਾਧੀ। ਸਾਡੇ ਪਸ਼ੂ ਧਾਰਾਂ ਚੋਣੀਆਂ ਸੀ, ਮੇਰੀ ਮੰਮੀ ਨੂੰ ਕੋਈ ਸੁਰਤ ਨਹੀਂ ਸੀ। ਅਤੇ ਮੇਰੇ Daddy ਨਾ ਜੀਂਦੇ ਜੀ ਨਾ ਮੈਨੂੰ ਧਾਰਾਂ ਕੱਢਣੀਆਂ ਸਿਖਾ ਗਏ ਸੀ। ਉਹ ਰੋਜ਼ ਨਾ ਮੈਨੂੰ ਮੱਝਾਂ ਦੇ ਡੋਕੇ ਹੁੰਦੇ, ਉਹ ਕੱਢਣ ਵਾਸਤੇ ਕਹਿੰਦੇ ਹੁੰਦੇ ਸੀਗੇ। ਮੈਂ ਰੋਜ਼ ਮੱਝਾਂ ਦੇ ਡੋਕੇ ਕੱਢਦੀ ਹੁੰਦੀ ਸੀ, ਧਾਰਾਂ ਸਿੱਧੀਆਂ। ਹੋਇਆ ਕਿ ਸਾਡੇ ਪਸ਼ੂ ਕਿਸੇ ਤੋਂ ਨਾ ਕਰਨ। ਆਂਢ ਗੁਆਂਢ ਨੇ ਕੀ ਸੋਚਿਆ, ਕੁਲਵਿੰਦਰ ਦੀ ਕੁੜੀ ਨੂੰ ਕਹੋ, ਮੇਰੇ Daddy ਦਾ ਨਾਂ ਕੁਲਵਿੰਦਰ, ਇਹ ਧਾਰਾਂ ਚੋਲੂਗੀ। ਮੈਂ ਧਾਰ ਚੋਣ ਗਈ, ਮੈਂ ਜੱਗ ਦੇ ਵਿੱਚ ਧਾਰਾਂ ਕੱਢ ਰਹੀ ਸੀ, ਕਿਉਂਕਿ ਮੈਂ ਹਜੇ ਇੰਨੀਆਂ ਕੁ ਸਿੱਖੀਆਂ ਸੀ। ਮੱਝਾਂ ਇੰਨਾ ਟੱਪ ਰਹੀਆਂ, ਇੱਕ ਮੱਝ ਮੇਰੇ ਉੱਪਰ ਚੜ੍ਹ ਗਈ। ਕਿਸੇ ਨੇ ਨਹੀਂ ਦੇਖਿਆ। ਮੇਰੀ ਮਾਂ ਨੂੰ ਤਾਂ ਕੋਈ ਸੁਰਤ ਹੀ ਨਹੀਂ ਸੀ, ਉਹ ਵਿਚਾਰੀ ਨੇ ਤਾਂ ਦੇਖਣਾ ਹੀ ਕੀ। ਆਂਢ ਗੁਆਂਢ ਕਿਸੇ ਨੇ ਨਹੀਂ ਦੇਖਿਆ, ਦੁੱਧ ਡੁੱਲ ਗਿਆ। ਹਾਰ ਕੇ ਆਪੇ ਹੀ ਉੱਠ ਗਈ। ਉੱਠ ਕੇ ਦੇਖਿਆ, ਮੇਰੇ ਭੈਣ ਭਰਾ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕਿਸੇ ਨੇ ਰੋਟੀ ਖਾ ਲਈ, ਨਹੀਂ ਖਾ ਲਈ। ਉਹਨਾਂ ਨੂੰ ਕਿਸੇ ਨੂੰ ਅੱਜ ਤੱਕ ਉਹ ਚੀਜ਼ਾਂ ਯਾਦ ਨਹੀਂ, ਬਟ ਮੈਨੂੰ ਚੀਜ਼ਾਂ ਅੱਜ ਤੱਕ ਭੁੱਲੀਆਂ ਹੀ ਨਹੀਂ। ਮੈਨੂੰ ਬੜਾ ਕਹਿੰਦੇ ਨੇ ਭੁੱਲ ਜਾ, ਭੁੱਲਿਆ ਨਹੀਂ ਜਾਂਦਾ। ਉਹ ਜਿਹੜਾ ਕਾਲੇ ਕੱਛਿਆਂ ਦਾ ਟਾਈਮ ਸੀ ਨਾ, ਪਤਾ ਨਹੀਂ ਕਿੰਨੀਆਂ ਕੁ ਦੁਨੀਆ ਨੇ ਕੀ ਕੁਛ ਗਵਾਇਆ ਸੀ। ਕਈ ਘਰਾਂ ਨੂੰ ਉਸ ਵੇਲੇ ਤਬਾਹੀ ਮਿਲੀ ਆ, ਕਈਆਂ ਦੇ ਪਰਿਵਾਰ ਹੀ ਵੱਢੇ ਗਏ। ਬਹੁਤ ਤਬਾਹੀ ਹੋਈ ਸੀ ਉਸ ਵੇਲੇ। ਇਹ ਨੁਕਸਾਨ ਸਾਡੇ ਘਰ ਹੋਇਆ ਸੀ।